ਫਗਵਾੜਾ ਦੇ ਨਜ਼ਦੀਕੀ ਪਿੰਡ ਖੁਰਮਪੁਰਾ ਵਿਖੇ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ, ਦੋਨੋਂ ਧਿਰਾਂ ਨੇ ਲਗਾਏ ਇੱਕ ਦੂਜੇ ਤੇ ਮਾਰਕੁੱਟ ਕਰਨ ਦੇ ਗੰਭੀਰ ਆਰੋਪ। RM live ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਭਾਈ?
ਕੀ ਨਾਮ ਆ ਤੇ ਕਿਹੜਾ ਪਿੰਡ ਆ ਤੁਹਾਡਾ?
ਭਾਈ ਬਲਜੋਤ ਸਿੰਘ ਨਾਮ ਆ, ਖੁਰਮਪੁਰ ਪਿੰਡ ਆ। ਤੇ ਭਾਜੀ ਆਪਣਾ ਮੇਰੀ ਭਾਈ 15 ਸਾਲ।
ਤੇ ਉਮਰ ਕਿੰਨੀ ਤੁਹਾਡੀ? ਅੱਛਾ, ਤੇ ਜਿਹੜੀਆਂ ਸੱਟਾਂ ਲੱਗੀਆਂ, ਹਸਪੀਟਲ ਐਡਮਿਟ ਹੋਏ ਆ, ਕੀ ਕਾਰਨ ਇਹਦਾ?
ਭਾਈ ਪਿੰਡ ਲੜਾਈ ਹੋ ਗਈ ਸੀਗੀ। ਤੇ ਭਾਜੀ ਅਸੀਂ ਜਿੱਦਾਂ ਦੁਪਹਿਰੇ ਆਪਣਾ ਬੁਲਟ ਤੇ ਸੀਗੇ, ਅਸੀਂ ਥੋੜਾ ਭਾਜੀ ਤੇਜ਼ ਲੰਘੇ ਤੇ ਭਾਈ ਸਾਡੀ ਉੱਥੇ ਗੱਲ ਹੋਈ, ਸਾਨੂੰ ਮੁਹੱਲੇ ਵਾਲਿਆਂ ਨੇ ਕਿਹਾ ਸੀਗਾ ਕਿ ਇੱਦਾਂ ਤੇਜ਼ ਨਾ ਲੰਘੋ ਗਲੀ ਚੋਂ। ਅਸੀਂ ਗਲਤੀ ਮੰਨੀ, ਅਸੀਂ ਚਲੋ ਤੇਜ਼ ਆ। ਤੇ ਸਰ ਉਧਰੋਂ ਉਹ ਆਏ ਤੇ ਸਰ ਉਹ ਵੀ ਉਹਨਾਂ ਦਾ ਮੁੰਡਾ ਵੀ ਮੋਟਰਸਾਈਕਲ ਤੇ ਸੀਗਾ। ਸਰ ਉਹ ਆ ਕੇ ਕਹਿਣ ਲੱਗ ਪਏ ਕਿ ਤੁਹਾਡੇ ਮੁੰਡਾ ਤੇਜ਼ ਲੰਘਿਆ, ਸਾਡਾ ਨਹੀਂ ਲੰਘਿਆ। ਤੇ ਸਰ ਉਹ ਆ ਕੇ ਗਾਲਾਂ ਕੱਢਣ ਲੱਗ ਪਏ ਤੇ ਕਹਿੰਦੇ ਕੋਈ ਨਹੀਂ, ਸ਼ਾਮ ਨੂੰ ਦੇਖਾਂਗੇ ਤੁਹਾਨੂੰ। ਤੇ ਸਰ ਸ਼ਾਮ ਨੂੰ ਕਹਿੰਦੇ 5 ਵਜੇ ਤੁਹਾਨੂੰ ਘਰਾਂ ਬਾਹਰ ਮਿਲਾਂਗੇ ਆ ਕੇ ਤੁਹਾਡੇ ਹੀ। ਤੇ ਸਰ ਅਸੀਂ ਸਾਡਾ ਜਿੱਦਾਂ ਘਰ ਬਣਦਾ ਸੀ, ਸਾਰੇ ਜਾਣੇ ਘਰ ਬਾਹਰ ਸੀਗੇ, ਉਹ ਮਿਸਤਰੀ ਕੰਮ ਕਰਦੇ ਸੀਗੇ, ਸੀਮੈਂਟ ਸੂਮੈਂਟ, ਅਸੀਂ ਇੱਧਰ ਰੇਤਾ ਚੱਕਦੇ ਸੀਗੇ। ਸਰ ਉਹ ਤਿੰਨ ਜਾਣੇ ਘਰ ਦੇ ਆਪ ਸੀਗੇ ਸਰ। ਸਰ ਉਹਨਾਂ ਦਾ ਮੁੰਡਾ ਸੀਗਾ, ਚਾਚਾ ਸੀਗਾ ਤੇ ਡੈਡੀ, ਤੇ ਸਰ ਉਹਨੇ ਬਾਹਰੋਂ ਮੁੰਡੇ ਸੱਦੇ ਹੋਏ ਸੀਗੇ।
ਉਹਨਾਂ ਦਾ ਨਾਮ ਨੂੰ ਪਤਾ? ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ, ਪਿੰਡ ਦੇ ਹੀ ਆ, ਖੁਰਮਪੁਰ ਦੇ ਹੀ ਸਰ। ਤੇ ਉਹਨਾਂ ਦੇ ਮੁੰਡੇ ਦਾ ਨਾਮ ਸਰ ਹਰਕਮਲਜੋਤ ਸਿੰਘ ਤੇ ਸਰ ਡੈਡੀ ਉਹਦੇ ਬੱਬਾ ਕਹਿੰਦੇ ਤੇ ਜੀ ਚਾਚੇ ਨੂੰ ਸੋਨੂ। ਤੇ ਸਰ ਉਹਨਾਂ ਨੇ ਬਾਹਰੋਂ ਵੀ ਮੁੰਡੇ ਸੱਦੇ ਹੋਏ ਸੀਗੇ।
ਕਿੰਨੇ ਮੁੰਡੇ ਸੀ ਬਾਹਰ ਦੇ?
ਜਾਂ 8-9 ਮੁੰਡੇ ਸੀਗੇ ਟੋਟਲ ਸਰ, 18-19 ਜਣੇ ਸੀਗੇ। ਤੇ ਸਰ ਉਹਨਾਂ ਨੇ ਆਉਂਦੇ ਨੇ ਸਰ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਮੰਮਾ ਵੀ ਬਾਹਰ ਸੀਗੇ।
ਹਥਿਆਰ ਕਿੱਦਾਂ ਦੇ ਸੀ ਉਹਨਾਂ ਕੋਲ?
ਸਰ ਦਾਤ, ਕਿਰਪਾਨਾਂ, ਖੰਡੇ ਸੀਗੇ ਉਹਨਾਂ ਦੇ ਕੋਲ। ਤੇ ਸਰ ਉਹਨਾਂ ਨੇ
ਇਸ ਤੋਂ ਪਹਿਲਾਂ ਵੀ ਕਦੀ ਤੁਹਾਡੀ ਉਹਨਾਂ ਨਾਲ ਕੋਈ ਨੋਕ ਝੋਕ ਜਾਂ ਕੋਈ ਤਕਰਾਰ ਹੋਈ ਸੀ?
ਨਹੀਂ ਸਰ, ਪਹਿਲਾਂ ਨਹੀਂ ਹੋਈ ਸੀ।
ਪਹਿਲਾਂ ਨਹੀਂ ਕਦੀ ਹੋਈ, ਇਹ ਪਹਿਲੀ ਵਾਰ ਚੀਜ਼ ਦਾ ਹੋ ਗਿਆ।
ਹਾਂਜੀ।
ਠੀਕ ਹੈ, ਤੇ
ਤੇ ਸਰ ਫਿਰ ਉਹਨਾਂ ਨੇ ਸਰ ਮੰਮੀ ਨੂੰ ਵੀ ਧੱਕਾ ਮਾਰਿਆ ਤੇ ਸਰ ਡੈਡੀ ਦੇ ਵੀ ਪਹਿਲਾਂ ਮਾਰੀਆਂ, ਤੇ ਫਿਰ ਸਰ ਮੈਂ ਆਪਣੇ ਬਚਾਅ ਲਈ ਉਹਨਾਂ ਦੇ ਮਾਰੀਆਂ ਤੇ ਸਰ ਫਿਰ ਉਹਨਾਂ ਨੇ ਮੇਰੇ ਵੀ ਮਾਰੀਆਂ।
ਹਾਂਜੀ ਭਾਜੀ, ਕੀ ਕਾਰਨ ਹੈ ਜਿਹੜਾ ਤੁਸੀਂ ਸਿਵਲ ਹਸਪੀਟਲ 'ਚ ਅੱਜ ਐਡਮਿਟ ਹੋਏ ਆ?
ਭਾਜੀ ਝਗੜਾ ਹੋ ਗਿਆ ਇਹ।
ਨਾਮ ਕੀ ਤੁਹਾਡਾ?
ਹਰਕਮਲਜੋਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਖੁਰਮਪੁਰ।
ਕੀ ਮਾਮਲਾ ਕੀ ਸੀ ਸਾਰਾ?
ਤੇ ਭਾਜੀ ਇਹ ਪਿੰਡ ਦੇ ਵਿੱਚ ਹੀ ਜਿੱਦਾਂ ਰੰਜਿਸ਼ ਚੱਲਦੀ ਸੀ ਉਹਨਾਂ ਦੇ ਮੁੰਡਿਆਂ ਦੀ, ਤੇ ਮਤਲਬ ਗੇੜੀ ਗੂੜੀ ਮਾਰਦੇ ਸੀਗੇ।
ਤੁਹਾਡੀ ਸੀ ਰੰਜਿਸ਼ ਜਾਂ ਕਿਸੇ ਹੋਰ?
ਉਹਨਾਂ ਦੀ ਸੀਗੀ ਭਾਜੀ। ਉਹਦਾ ਡੈਡੀ ਜਿੱਦਾਂ ਬਾਹਰੋਂ ਆਇਆ ਸੀਗਾ, ਉਹ ਮਤਲਬ ਉਹੀ ਗੱਲ ਕਰਦੇ ਜਦੋਂ ਉਹਦੇ ਮੁੰਡੇ ਪਟਾਕੇ ਪਟੂਕੇ ਵਜਾਉਂਦੇ ਬੁਲਟ ਤੇ। ਜਦੋਂ ਗੱਲ ਕੀਤੀ ਕਿ ਹਾਂ ਇੱਕ ਵਾਰ ਕੱਢ ਲਓ ਕੱਟਾ ਕੱਟੀ ਦਾ, ਡੈਡੀ ਕਹਿੰਦਾ ਤੇ ਜਿਹਨੂੰ ਵੀ ਗੱਲ ਆ, ਕਹਿੰਦਾ ਮੇਰਾ, ਕਹਿੰਦਾ ਮੈਂ ਮੇਰੇ ਉੱਥੇ ਆ, ਕਿਹੜਾ ਪਿੰਡ, ਕਿੱਥੇ ਕਹਿੰਦਾ ਊਨੇ ਊਨੇ, ਕਹਿੰਦਾ ਹੁਸ਼ਿਆਰਪੁਰ ਆ ਜਾਓ, ਕਹਿੰਦਾ ਮੇਰੇ ਬੰਦੇ ਉੱਥੇ ਆ, ਕਹਿੰਦਾ ਉੱਥੇ ਦੇਖ ਲਓ ਤੁਹਾਨੂੰ ਆ ਕੇ। ਉਹਦੀ ਸਾਰਾ ਸਾਡੇ ਕੋਲ ਰਿਕਾਰਡਿੰਗ ਵੀਡੀਓ ਪਈ ਆ। ਤੇ ਇਦਾਂ ਕਹਿੰਦਾ ਮੇਰੇ ਬੰਦੇ ਉੱਥੇ ਦੇ ਆ, ਉੱਥੇ ਆਇਓ, ਤੁਹਾਨੂੰ ਉੱਥੇ ਦੇਖ ਲੈਣਾ। ਤੇ ਅਸੀਂ ਕਿਹਾ ਉੱਥੇ ਕੀ ਆ, ਬਿਨਾਂ ਗੱਲ ਤੁਸੀਂ ਲੜਨ ਲੱਗੇ ਆ, ਲੜਨ ਦੇ ਵੀ ਰੀਜ਼ਨ ਕੀ ਆ ਤੁਹਾਡਾ, ਤੁਸੀਂ ਪਿੰਡ ਆ ਕੇ ਦੇਖ ਲਓ। ਕਹਿੰਦਾ ਨਹੀਂ, ਕਹਿੰਦਾ ਸਾਡੇ ਬੰਦੇ ਉੱਥੇ ਆ। ਤੇ ਸ਼ਾਮ ਦਾ 5 ਵਜੇ ਦਾ ਟਾਈਮ ਪਾ ਲਿਆ, ਟਾਈਮ ਪਾਉਣ ਲੱਗ ਗਿਆ। ਤੇ ਜਦੋਂ ਸਾਰੇ ਅਸੀਂ ਗੱਲ ਕਰਨ ਗਏ ਨਾ, ਘਰੇ ਚਾਰ ਪੰਜ ਬੰਦੇ ਸੀਗੇ, ਜ਼ਿਆਦਾ ਹੀ ਸੀਗੇ। ਜਦੋਂ ਹੀ ਮੈਂ ਤੇ ਚਾਚਾ ਗੱਲ ਕਰਨ ਗਏ, ਅੰਦਰ ਗਏ, ਅੰਦਰ ਜਾਂਦੇ ਸਾਰੀ ਮਾਰਨ ਲੱਗ ਪਏ। ਮੈਨੂੰ ਬਚਾਉਂਦੇ ਬਚਾਉਂਦੇ ਚਾਚੇ ਦੇ ਲੱਗ ਗਈ।
ਇਹ ਗੱਲਬਾਤ ਜੀ।
ਕੀ ਮਾਰਿਆ ਉਹਨਾਂ ਨੂੰ, ਕੀ ਹਥਿਆਰ ਸੀ?
ਉਹਨਾਂ ਕਿਰਪਾਨ ਤੇ ਖੰਡਾ ਸੀਗਾ ਜੀ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਦੇ 19 20 ਜਿਹੜੇ ਮੁੰਡੇ ਸੀਗੇ ਹਮਲਾ ਕੀਤਾ ਉਹਨਾਂ ਨੇ।
ਭਾਜੀ ਚਲੋ ਤੁਸੀਂ ਉਹਨਾਂ ਨੂੰ ਵੀ ਦੇਖ ਕੇ ਆਏ ਆ ਨਾ, 19 20 ਜਣੇ ਹੁੰਦੇ ਭਾਜੀ ਸਾਡੇ ਆਹ ਹਾਲਾਤ ਹੋਣੇ ਸੀ? ਤੁਸੀਂ ਵੀ ਤੁਸੀਂ ਸਿਆਣੇ ਆ ਭਾਜੀ, ਉਹ ਤਾਂ ਉੱਥੇ ਜਾ ਕੇ ਪਤਾ ਲੱਗੂ, ਸਾਡੇ ਹਿਸਾਬ ਨਾਲ ਤਾਂ ਉੱਥੇ ਹੈ ਨਹੀਂ ਕੁਛ ਵੀ, ਕਿਉਂਕਿ ਗਲੀ ਪੱਧਰੀ ਉਧਰ।
ਸੀਸੀਟੀਵੀ ਵਗੈਰਾ? ਤੇ ਹੁਣ ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਸਾਡੇ ਮੈਂ ਤੇ ਚਾਚਾ ਇਹ ਦੋਨੇ ਸੀਗੇ ਉਦੋਂ ਤੇ ਦੋਨੇ ਜ਼ਖਮੀ ਹੋ ਗਏ।
ਦੋਨੇ ਜਣੇ ਗਏ ਸੀ?
ਹਾਂਜੀ, ਅੱਗੇ ਸਾਨੂੰ ਗੱਲ ਕਰਨ ਲਈ ਸੱਦਿਆ, ਗਲੀ ਸਾਰੀ ਇਕੱਠੀ ਕੀਤੀ ਸੀ ਇਹਨਾਂ ਨੇ, ਤੇ ਗੱਲ ਕਰਨ ਗਏ, ਇਹਨਾਂ ਮੁੰਡੇ ਸੀਗੇ ਮਗਰੋਂ, ਉਹ ਸਾਰੇ ਉਹ ਵੀ ਪਿੰਡ ਦੇ ਹੀ ਸੀਗੇ, ਉਹ ਵੀ ਮਾਰਨ ਪਏ ਉਦੋਂ ਮਗਰੋਂ।
ਕੋਈ ਪੁਲਿਸ ਪ੍ਰਸ਼ਾਸਨ ਕੋਈ ਬਿਆਨ ਲੈਣਾ ਹੈ ਤੁਹਾਡਾ?
ਹਾਲੇ ਤੱਕ ਤਾਂ ਭਾਜੀ ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਜੀ ਇਨਸਾਫ ਹੀ ਮੰਗ ਕਰਦੇ ਆ।
ਕਿੰਨੇ ਸੱਟਾਂ ਲੱਗੀਆਂ?
ਹੋਰ ਭਾਜੀ ਬਾਂਹ ਤੇ ਆ ਸਿਰ 'ਚ ਇੱਟ ਮਾਰੀ, ਕੋਠੇ ਤੋਂ ਮਾਰੀ ਮੇਰੇ।
ਕੋਠੇ ਤੋਂ ਇੱਟ ਮਾਰੀ?
ਤੇ ਪਰਨਾ ਬੰਨਿਆ ਸੀ, ਉਹ ਵੀ ਖੁੱਲ ਗਿਆ ਹੈਗਾ। ਤੇ ਇਹਨਾਂ ਦੀਆਂ ਜਨਾਨੀਆਂ ਇੱਟਾਂ ਮਾਰਦੇ ਸੀਗੇ, ਇਹਨਾਂ ਦੇ ਇੱਕ ਮੁੰਡੇ ਸੀਗੇ, ਉਹ ਵੀ ਇੱਟਾਂ ਮਾਰਦੇ ਸੀ, ਉਹ ਕੋਠੇ ਤੋਂ ਮਾਰਦੇ ਸੀ।
Rajmani one motel SBS Nagar Hoshiarpur road Phagwara ਵਿਖੇ ਹੁਣ ਤੁਹਾਨੂੰ ਵਧੀਆ ਅਤੇ ਸਾਫ਼ ਸੁਥਰੇ ਲਗਜ਼ਰੀ ਰੂਮ ਵਾਜਬ ਰੇਟਾਂ ਤੇ ਮਿਲਣਗੇ। ਰਾਜਮਨੀ ਫਾਈਨੈਂਸ ਕੰਪਨੀ ਤੋਂ ਹੁਣ ਤੁਸੀਂ TV, refrigerator, motorcycle, scooter, bus, truck ਲੈਣ ਵਾਸਤੇ ਆਸਾਨ ਕਿਸ਼ਤਾਂ ਤੇ, ਜਿਵੇਂ ਕਿ ਡੇਲੀ ਬੇਸ, ਹਫ਼ਤਾਵਾਰਿਕ, ਮਹੀਨੇ ਵਾਸਤੇ ਲੋਨ ਲੈ ਸਕਦੇ ਹੋ। ਇੱਥੇ ਹਰ ਤਰ੍ਹਾਂ ਦੇ ਲੋਨ ਕੀਤੇ ਜਾਂਦੇ ਹਨ। ਪਤਾ SCF number 375 SBS Nagar Hoshiarpur road Phagwara.